ਪਉੜੀ। ਬਿਨ ਸਤਿਗੁਰ ਕਿਨੇ ਨ ਪਾਇਓ ਬਿਨ ਸਤਿਗੁਰ ਕਿਨੇ ਨ ਪਾਇਆ।
ਇਹ ਜਿਹੜਾ ਗਿਆਨ ਆਤਮ ਦਰਸ਼ਨ ਸਤਿਗੁਰ ਦੇ ਬਿਨਾਂ ਕਿਸੇ ਨੇ ਨਹੀਂ ਪ੍ਰਾਪਤ, ਨਾਮ ਕਿਸੇ ਨੇ ਨਹੀਂ ਸਤਿਗੁਰ ਦੇ ਬਿਨਾਂ ਪ੍ਰਾਪਤ ਕੀਤਾ। ਸਤਿਗੁਰ ਨੂੰ ਨਾਮ ਮਿਲਦਾ ਔਰ ਜਿਹਨੇ ਵੀ ਪ੍ਰਾਪਤ ਕੀਤਾ ਸਤਿਗੁਰ ਦੇ ਥਰੂ ਹੀ ਕੀਤਾ। ਸਤਿਗੁਰ ਤੇ ਨਾਮ ਪਾਇਆ ਜਾਏ। ਸਤਿਗੁਰ ਦੇ ਬਿਨਾਂ ਨਾਮ ਨਹੀਂ ਕਿਸੇ ਨੂੰ ਮਿਲਿਆ। ਸਤਿਗੁਰ ਤੋਂ ਬਿਨਾਂ ਸੋਝੀ ਛੁੱਟਣ ਦੀ ਵਿਧੀ ਮੁਕਤੀ ਨਹੀਂ ਮਿਲੀ ਕਿਸੇ ਨੂੰ। ਚਾਰੇ ਪਦਾਰਥ ਸਤਿਗੁਰ ਤੋਂ ਬਿਨਾਂ ਨਹੀਂ ਮਿਲੇ। ਸਤਿਗੁਰ ਸਾਧ ਹੈ, ਸਾਜਨਾ ਕੀ ਸੇਵਾ ਲਾਗੇ ਜਿਹੜਾ ਕਿਹਾ, ਜੇ ਕੋਈ ਚਾਰ ਪਦਾਰਥ ਮੰਗੇ ਸਾਜਨਾ ਕੀ ਸੇਵਾ ਲਾਗੇ, ਉਹ ਸੰਸਾਰੀ ਸਾਧ ਨਹੀਂ, ਸਤਿਗੁਰ ਹੀ ਸਾਧ ਹੈ। ਓਮ ਸਾਧ ਸਤਿਗੁਰ ਨਮਸਕਾਰ। ਤੇ ਕਿਹਾ ਸੀ ਓਮ ਜੋਤ ਸਰੂਪ ਹੈ, ਸਾਧ ਸਤਿਗੁਰ ਨਮਸਕਾਰ। ਜੋਤ ਸਰੂਪ ਹੈ, ਜਨਮ ਨਹੀਂ ਲੈਂਦਾ ਹੈ ਸਾਧ, ਉਹੀ ਸਤਿਗੁਰ ਹੈ, ਉਹਨੂੰ ਨਮਸਕਾਰ ਹੈ। ਐ ਭੇਖਧਾਰੀ ਸਾਧ ਸਾਧ ਨਹੀਂ ਹੁੰਦੇ, ਨਾ ਭੇਖ ਪਾ ਕੇ ਸੰਤ ਹੁੰਦਾ। ਇਹ ਅਸਾਧ ਨੇ ਸਾਧ ਬਣਨਾ, ਬਣਨ ਵਾਸਤੇ ਭੇਖ ਪਾਇਆ। ਜੋ ਜਨਮ ਲੈਂਦਾ ਉਹ ਅਸਾਧ ਹੈ। ਕਿਉਂ ਅਸਾਧ ਹੈ? ਪੰਜ ਦੋਖ ਅਸਾਧ ਜਾਮਹਿ, ਇਹਦੇ ਵਿੱਚ ਪੰਜ ਦੋਖ ਅਸਾਧ ਨੇ, ਇਹ ਅਸਾਧ ਹੈ। ਅਸਾਧ ਰੋਗ ਨੇ ਇਹਨੂੰ ਪੰਜ ਚਿਮੜੇ ਹੋਏ, ਇਹ ਸਾਧ ਕਿਵੇਂ ਹੋ ਗਿਆ? ਅਸ਼ਾਂਤੀ ਇਹਦੇ ਅੰਦਰ ਸੰਤ ਕਿਵੇਂ ਹੋ ਗਿਆ? ਸੰਤ ਜਦ ਹੋਊ ਦੇਖੀ ਜਾਊ। ਜਿੱਦਣ ਤ੍ਰਿਸ਼ਨਾ ਬੁਝ ਗਈ ਸੰਤ ਹੋਊਗਾ। ਤ੍ਰਿਸ਼ਨਾ ਬਿਰਲੇ ਹੀ ਕੀ ਬਾਣਾ ਤਾਂ ਪਾਇਆ ਤ੍ਰਿਸ਼ਨਾ ਦੇ ਬੁਝਾਉਣ ਵਾਸਤੇ। ਬਾਣਾ ਪਾ ਕੇ ਨਹੀਂ ਸੰਤ ਬਣਦਾ ਹੁੰਦਾ, ਤ੍ਰਿਸ਼ਨਾ ਬੁਝੀ ਤੋਂ ਬਾਅਦ ਸੰਤ ਹੋਊਗਾ। ਬਾਣਾ ਪਾਉਂਦੀ ਸਾਰੇ ਸੰਤ ਹੋ ਗਿਆ। ਤ੍ਰਿਸ਼ਨਾ ਸਗੋਂ ਭੜਕ ਗਈ ਹੋਰ। ਪਹਿਲਾਂ ਭੁੱਖ ਥੋੜੀ ਸੀ, ਫਿਰ ਭੁੱਖ ਵੱਧ ਗਈ, ਡੇਰਾ ਬਣਾਉਣਾ ਪੱਕਾ ਵਧੀਆ, ਕਾਰ ਚਾਹੀਦੀ ਹੈ, ਚੇਲੇ ਚਾਹੀਦੀ, ਡਿਮਾਂਡ ਵੱਧ ਗਈ, ਮਾਇਆ ਦੀ ਡਿਮਾਂਡ ਵੱਧ ਗਈ, ਮਾਇਆ ਦੀ ਭੁੱਖ ਵੱਧ ਗਈ, ਤ੍ਰਿਸ਼ਨਾ ਵੱਧ ਗਈ। ਤੇ ਤ੍ਰਿਸ਼ਨਾ ਵੱਧ ਗਈ ਸਮਾਂ ਸੰਤ ਬਣੇ ਤੇ।
ਸਤਿਗੁਰ ਵਿੱਚ ਆਪ ਰਖਿਓਨ ਕਰ ਪ੍ਰਗਟ ਆਖ ਸੁਣਾਇਆ।
ਸਤਿਗੁਰ ਵਿੱਚ ਆਪ ਰੱਖਿਓ, ਸਤਿਗੁਰ ਦੇ ਵਿੱਚ ਪਰਮੇਸ਼ਰ ਨੇ ਨਾਮ ਆਪ ਰੱਖਿਆ, ਆਪਣਾ ਆਪ ਆਪ ਰੱਖਿਆ।
ਔਰ ਫਿਰ ਪ੍ਰਗਟ ਕਰਕੇ ਦੱਸ ਵੀ ਦਿੱਤਾ ਹੋਇਆ। ਭਗਤਾਂ ਨੇ ਬਾਣੀ 'ਚ ਪ੍ਰਗਟ ਨਹੀਂ ਕੀਤਾ ਹੈ, ਦੱਸ ਵੀ ਦਿੱਤਾ ਲੋਕਾਂ ਨੂੰ। ਜਦ ਰੱਖਿਆ ਹੋਇਆ, ਜਿਹਦੇ ਵਿੱਚ ਰੱਖਿਆ ਉਹਨੇ ਦੱਸ ਵੀ ਦਿੱਤਾ। ਮੇਰੇ ਗ੍ਰਹਿ ਆਏ ਰਾਜਾ ਰਾਮ ਉਤਾਰਾ, ਕਬੀਰ ਕਹਿੰਦਾ ਨਹੀਂ।
ਪਤਾ
ਨਾਭ ਕਮਲ ਮੇ ਬੇਦੀ ਰਚ ਲੈ ਬ੍ਰਹਮ ਗਿਆਨ ਉਚਾਰਾ। ਬ੍ਰਹਮ ਗਿਆਨ ਹੈ ਜਦ ਉਚਾਰਨ ਹੁੰਦਾ, ਗੁਰਬਾਣੀ ਹੀ ਜਦ ਉਚਾਰਨ ਹੁੰਦੀ ਹੈ, ਜਦ ਸ਼ਬਦ ਗੁਰੂ ਪ੍ਰਗਟ ਹੋ ਜਾਂਦਾ ਹੈ। ਜਿਵੇਂ ਬੀਜ ਦੇ ਵਿੱਚ ਆਪਣਾ ਆਪਾ ਪਿਆ ਬਿਰਛ ਦਾ, ਸਤਿਗੁਰ ਵਿੱਚ ਆਪਣਾ ਆਪਾ ਪਿਆ। ਬਿਰਛ ਰੂਪ ਜਿਹੜਾ ਹੈਗਾ ਸਤਿਗੁਰ ਦੇ ਵਿੱਚ ਆਪਾ ਹੈ। ਪਰਮੇਸ਼ਰ ਦਾ ਸਰੂਪ ਕੀ ਹੈ? ਬਿਰਛ। ਸਤਿਗੁਰ ਕੀ ਹੈ? ਬੀਜ। ਬੀਜ ਵਿੱਚ ਬਿਰਛ ਰੂਪ ਹੈ। ਜਾਂ ਪ੍ਰਗਟ ਹੋਊਗਾ ਪਤਾ ਲੱਗ ਜੂਗਾ ਦੁਨੀਆ ਨੂੰ। ਜਦ ਬੀਜ ਜੰਮਦਾ ਤਾਂ ਪ੍ਰਗਟ ਹੁੰਦਾ, ਪਤਾ ਲੱਗ ਜਾਂਦਾ ਆਪੇ ਹੀ। ਹਰ ਕਾ ਭਗਤ ਪ੍ਰਗਟੈ ਨਹੀਂ ਛਪੈ।
ਨਹੀਂ ਛਪਾ।
ਬੀਜ ਜੰਮੂਗਾ ਤਾਂ ਪਤਾ ਲੱਗੂਗਾ, ਤੇ ਭਗਤ ਬੋਲੂਗਾ ਤਾਂ ਪਤਾ ਲੱਗੂਗਾ, ਬੋਲੂਗਾ ਤਾਂ ਪਤਾ ਲੱਗੂ।
ਸਤਿਗੁਰ ਮਿਲੀਐ ਸਦਾ ਮੁਕਤ ਹੈ, ਜਿਨੀ ਵਿੱਚੋਂ ਮੋਹ ਚੁਕਾਇਆ।
ਸਤਿਗੁਰ ਮਿਲਿਆ, ਜਿਸ ਦਾ ਸਤਿਗੁਰ ਨਾਲ ਮਿਲਾਪ ਹੋ ਗਿਆ। ਜੋ ਆਤਮਾ ਸਤਿਗੁਰ ਨਾਲ, ਜੋ ਸੁਰਤ ਸਤਿਗੁਰ ਨਾਲ ਮਿਲ ਗਈ, ਜੋ ਸੁਰਤ ਸ਼ਬਦ ਨਾਲ ਮਿਲ ਗਈ, ਮਿਲੀ ਹੈ, ਮਿਲ ਗਈ ਹੈ,
ਸਦਾ ਮੁਕਤ ਹੈ,
ਬਸ ਉਹ ਸਦਾ ਮੁਕਤ। ਉਹ ਸੁਰਤ ਮੁਕਤ ਹੈ, ਉਹ ਸੁਰਤ ਨਹੀਂ ਫਿਰ ਭਟਕਦੀ, ਉਹ ਆਤਮਾ ਨਹੀਂ ਭਟਕਦੀ। ਸਤਿਗੁਰ ਨਾਲ ਮਿਲ ਗਈ, ਸਤਿਗੁਰ ਹਿਰਦੇ ਵਿੱਚ ਅੰਦਰ ਹੈ। ਸਤਿਗੁਰ ਇਹਦਾ ਮੂਲ ਹੈ, ਆਪਣੇ ਮੂਲ ਦੇ ਨਾਲ ਜਿਹੜੀ ਆਤਮਾ ਸੁਰਤ ਜੁੜ ਗਈ ਉਹ ਸਦਾ ਵਾਸਤੇ ਮੁਕਤ ਹੋ ਗਈ।
ਜਿਨੀ ਵਿੱਚੋਂ ਮੋਹ ਚੁਕਾਇਆ।
ਵਿੱਚੋਂ ਮੋਹ ਤੇ ਚੁੱਕਿਆ ਗਿਆ, ਛੱਡਦਾ ਸਰੀਰ ਦਾ, ਪਹਿਲਾਂ ਤਾਂ ਆਪਣੇ ਸਰੀਰ ਦਾ ਹੀ ਮੋਹ ਹੈ ਨਾ, ਉਹ ਬਾਕੀ ਦਾ ਤਾਂ ਬਾਅਦ ਚ ਹੈ ਮੋਹ। ਬਾਹਰਲਾ ਮੋਹ ਕਾਹਦੇ ਟੁੱਟ ਜਾਂਦਾ? ਧੀਆਂ ਪੁੱਤਾਂ ਦਾ ਕਾਹ ਆਪਣੇ ਸਰੀਰ ਕਰਕੇ ਟੁੱਟਦਾ, ਵੀ ਮੇਰੀ ਪਰਵਾਹ ਨਹੀਂ ਕਰਦੇ। ਆਪਣੇ ਸਰੀਰ ਦਾ ਮੋਹ ਪਹਿਲਾਂ ਹੋਇਆ, ਦੂਏ ਦਾ ਬਾਅਦ ਚ ਹੈ। ਸਰੀਰ ਤੋਂ ਹੀ ਮੋਹ ਪੈਦਾ ਹੋਇਆ ਗਾਹਾਂ, ਰਿਸ਼ਤੇ ਸਰੀਰ ਨਾਲੇ ਬਣੇ ਨੇ। ਆਪਣੇ ਸਰੀਰ ਦਾ ਮੋਹ ਸਭ ਤੋਂ ਪਹਿਲਾਂ, ਦੂਜਿਆਂ ਦਾ ਬਾਅਦ ਚ। ਜੇ ਆਪਣੇ ਸਰੀਰ ਨਾਲ ਮੋਹ ਟੁੱਟੂ, ਸੰਸਾਰ ਨਾਲ ਟੁੱਟ ਗਿਆ। ਜਿੰਨਾ ਆਪਣੇ ਸਰੀਰ ਨਾਲ ਨਹੀਂ ਜਿੰਨਾ ਚਿਰ ਟੁੱਟਦਾ, ਮੋਹ ਨਹੀਂ ਟੁੱਟਿਆ ਜਾਏ, ਸੰਸਾਰ ਸਾਰੇ ਨਾਲ ਟੁੱਟ ਗਿਆ।
ਮਾਇਆ ਨਾਲ ਮੋਹ ਨਹੀਂ ਟੁੱਟਿਆ ਜਿੰਨਾ ਚਿਰ ਆਪਣੇ ਸਰੀਰ ਨਾਲ ਨਹੀਂ ਟੁੱਟਿਆ। ਜੋਗੀ ਹੈ, ਮਾਂ ਨਹੀਂ, ਪਿਓ ਨਹੀਂ, ਭੈਣ ਨਹੀਂ, ਭਾਈ ਨਹੀਂ, ਵਿਆਹ ਕਰਾਇਆ ਨਹੀਂ, ਔਲਾਦ ਨਹੀਂ, ਮੋਹ ਉਹਨੂੰ ਕਿਹਦਾ ਮੋਹ? ਆਪਣੇ ਸਰੀਰ ਦਾ। ਹੋਰ ਕਿਹਦਾ ਹੋਊ? ਆਪਣੇ ਸਰੀਰ ਦਾ। ਮਾਇਆ ਦਾ ਵੀ ਤਿਆਗ ਹੈ, ਘਰ ਨਹੀਂ ਬਾਰ ਨਹੀਂ ਰੱਖਿਆ, ਪਰ ਸਰੀਰ ਤਾਂ ਰੱਖਿਆ ਨਾ। ਸਰੀਰ ਨਾਲ ਤਾਂ ਬੱਝਾ ਹੋਇਆ ਨਾ। ਆਖਰੀ ਮੋਹ ਦੀ ਗੰਢ ਆਪਣੇ ਸਰੀਰ ਨਾਲ, ਕਿਉਂਕਿ ਜੁੜਿਆ ਤਾਂ ਆਪਣੇ ਸਰੀਰ ਨਾਲ। ਮਾਇਆ ਦੀ ਗੰਢ ਇੱਥੇ ਵੱਜੀ, ਇੱਥੇ 60 ਲੱਗਿਆ, 60 ਕਠੋਰ ਕੁਚੀਲ ਕੋ ਗਿਆਨੀ, ਕਾਚੀ ਦੇਹ ਕੱਚੀ ਦੇਹ ਮੋਹ ਫੁਨ ਬਾਂਧੀ।
ਮੋਹ ਫੁਨ ਬੰਦ
ਮੋਹ ਦੀ ਤਾਂ ਡੋਰੀ ਹੋਈ ਹੈ, ਉਹ ਕੁਝ ਨਹੀਂ, ਮੋਹ ਡੋਰੀ ਹੈ। ਕਾਚੀ ਦੇਹ ਸਰੀਰ ਕੱਚਾ, ਮੋਹ ਫੁਨ ਬਾਂਧੀ 60 ਕਠੋਰ ਕੁਚੀਲ ਕੋ ਗਿਆਨੀ। ਕੋ ਗਿਆਨੀ ਹੈ, ਪੁੱਠੇ ਗਿਆਨ ਵਾਲਾ, ਤਾਂ ਮੋਹ ਗੰਢ ਦਿੱਤੀ ਹੋਈ ਹੈ ਇਹਦੇ ਨਾਲ। ਕੋ ਗਿਆਨ ਹੈ, ਭੈੜਾ ਗਿਆਨ ਹੈ, ਫਸਾਉਣ ਵਾਲਾ ਗਿਆਨ ਹੈ, ਨੁਕਸਾਨ ਕਰਨ ਵਾਲਾ ਗਿਆਨ ਹੈ। ਕੁ ਗਿਆਨ ਜਿਹੜਾ ਗਿਆਨ ਬੁੱਧੀ ਨੂੰ ਨਸ਼ਟ ਕਰਨ ਵਾਲਾ ਹੈ, ਇਹਦੀ ਬੁੱਧੀ ਨੂੰ ਭ੍ਰਸ਼ਟ ਕਰਨ ਵਾਲਾ ਗਿਆਨ ਹੈ ਕੁ ਗਿਆਨ ਹੈ। ਸੁਗਿਆਨ ਹੈ ਬੁੱਧੀ ਚ ਪ੍ਰਕਾਸ਼ ਕਰਨ ਵਾਲਾ। ਹਾਂ,
ਜਿਨ ਵਿੱਚੋਂ ਮੋਹ ਚੁਕਾਇਆ,
ਅੰਦਰੋਂ ਹਿਰਦੇ ਚ ਮੋਹ ਖਤਮ ਕਰਤਾ ਉਹਨੇ, ਆਪਣੇ ਨਾਲ ਪ੍ਰੇਮ ਪਾ ਕੇ ਇਹਦੇ ਨਾਲ ਮੋਹ ਛੁਡਾਤਾ, ਆਸਰਾ ਦੇ ਦਿੱਤਾ ਸਤਿਗੁਰ ਨੇ ਉਹਨੂੰ। ਸਰੀਰ ਦੇ ਆਸਰੇ ਜਾਂਦਾ ਸੀ ਨਾ।
ਅੰਦਰੋਂ ਜਿਨ ਕਾ ਮੋਹ ਟੁੱਟਾ।
ਹਾਂ, ਅੰਦਰੋਂ ਜਿਨ ਕਾ ਮੋਹ ਟੁੱਟਾ। ਹਾਂ,
ਉੱਤਮ ਇਹੋ ਵਿਚਾਰ ਹੈ ਜਿਨ ਸੱਚੇ ਸਿਉ ਚਿੱਤ ਲਾਇਆ।
ਜਿਹਨੇ ਸੱਚੇ ਨਾਲ ਚਿੱਤ ਲਾ ਲਿਆ ਨਾ, ਅੰਤਰਾਤਮਾ ਨਾਲ। ਸੱਚਾ ਕੌਣ ਹੈ? ਅੰਦਰਲਾ ਸੱਚਾ ਹੈ। ਅਸਲ ਦੇ ਵਿੱਚ ਅੰਦਰਲਾ ਸੱਚਾ ਹੈ। ਸੰਸਾਰ ਦੇ ਵਿੱਚ ਆਪਾਂ ਕਹਿੰਦੇ ਆਦਮੀ ਸੱਚਾ ਹੈ, ਅੰਦਰਲਾ ਸੱਚਾ ਹੈ, ਸੰਸਾਰੀ ਲੈਵਲ ਤੇ ਸੱਚਾ ਹੈ। ਮਨ ਝੂਠਾ ਹੈ, ਮਨ ਨੂੰ ਨਹੀਂ ਸੱਚਾ ਕਿਹਾ, ਮਨ ਝੂਠਾ ਜਮ ਜੋ ਹੋਇਆ। ਅੰਤਰਾਤਮਾ ਫਿਰ ਵੀ ਸੱਚੀ ਹੈ, ਚਾਹੇ ਗਿਆਨ ਦੀ ਕਮੀ ਹੋਵੇ, ਪਰ ਸੱਚਾ ਹੈ, ਇਹਦੇ ਨਾਲ ਸੱਚਾ। ਸੱਚ ਨੂੰ ਮੰਨ ਜਾਂਦਾ, ਜਾਂ ਸੱਚ ਦਾ ਪਤਾ ਲੱਗੇ ਫਿਰ ਮੰਨ ਜਾਂਦਾ।
ਉੱਤਮ ਇਹੋ ਵਿਚਾਰ ਹੈ ਜਿਨ ਸੱਚੇ ਸਿਉ ਚਿੱਤ ਲਾਇਆ।
ਸੱਚੇ ਸਿਉ ਚਿੱਤ ਲਾਇਆ, ਮਨ ਨੂੰ ਪੁੱਠਾ ਕਰ, ਜਦ ਮਨ ਪੁੱਠਾ ਹੋ ਜਾਂਦਾ ਫਿਰ ਇਹ ਚਿੱਤ ਬਣ ਜਾਂਦਾ। ਜਦ ਮਨ ਪੁੱਠਾ ਹੋ ਜਾਂਦਾ ਨਾ, ਉਲਟਾ ਚੱਲਦਾ, ਫਿਰ ਇਹ ਚਿੱਤ ਹੈ। ਜਦ ਮਾਇਆ ਵੱਲ ਨੂੰ ਚੱਲਦਾ ਫਿਰ ਇਹ ਮਨ ਹੈ।
ਚਿੱਤ ਉਹ ਪਾਰਟ ਹੈ ਮਨ ਦਾ ਜਿਹੜਾ ਗਿਆਨ ਵੱਲ ਨੂੰ ਚੱਲਦਾ। ਇਹ ਮਨ ਵੀ ਜਦ ਗਿਆਨ ਵੱਲ ਨੂੰ ਚੱਲਦਾ, ਫਿਰ ਚਿੱਤੇ ਬਣ ਜਾਂਦਾ, ਫਿਰ ਚਿੱਤੇ ਰਹਿ ਜਾਂਦਾ, ਮਨ ਰਹਿੰਦਾ ਹੀ ਨਹੀਂ, ਇੱਕੋ ਰਹਿ ਜਾਂਦਾ। ਹਾਂ।
ਜਗ ਜੀਵਨ ਦਾਤਾ ਪਾਇਆ।
ਜਗ ਜੀਵਨ ਦਾਤਾ ਪਾਇਆ। ਫਿਰ ਜਗ ਜੀਵਨ ਦਾਤਾ ਜਿਹੜਾ ਪਾ ਲਈਦਾ। ਜਗ ਜੀਵਨ ਦਾਤਾ ਕੌਣ? ਅੰਤਰਾਤਮਾ ਜਗ ਜੀਵਨ ਦਾਤਾ। ਅਸਲ ਜਗ ਦਾ ਜੀਵਨ, ਸਰੀਰ ਦਾ ਜੀਵਨ ਕੀ ਹੈ? ਉਹੀ ਹੈ। ਉਹਦੇ ਵਿੱਚੋਂ ਜੋਤ ਪੈਦਾ ਹੋਈ ਹੈ, ਉਹੀ ਸਾਹ ਲੈ ਰਿਹਾ। ਬਸ ਇਹਨਾਂ ਦੋਹਾਂ ਗੱਲਾਂ ਨਾਲ ਜਗ ਜੀਵਨ। ਸਾਹ ਕੌਣ ਲੈ ਰਿਹਾ? ਜਿਹੜਾ ਅੰਦਰ ਬੈਠਾ ਸਾਹ ਰਿਹਾ, ਉਹੀ ਜਗ ਜੀਵਨ ਹੈ। ਸਰੀਰ ਦਾ ਜੀਵਨ ਤਾਂ ਹਵਾ ਨਾਲੇ ਹੈ, ਸਾਹ ਨਾਲੇ ਹੈ ਔਰ ਜੋਤ ਨਾਲ ਹੈ। ਦੋ ਚੀਜ਼ਾਂ, ਜੋਤ ਵੀ ਉਹਦੀ ਹੈ ਤੇ ਹਵਾ ਵੀ, ਸਾਹ ਵੀ ਉਹ ਲੈਂਦਾ। ਜਗ ਜੀਵਨ ਅੰਦਰਲੇ ਦਾ ਨਾਮ। ਜਗ ਜੀਵਨ ਦਾਤਾ ਪਾਇਆ।
ਪਾਇਆ।
ਜਗ ਜੀਵਨ ਦਾਤਾ ਪਰਮੇਸ਼ਰ ਨਹੀਂ ਨੂੰ ਕਿਹਾ। ਪਰਮੇਸ਼ਰ ਤਾਂ ਜਗ ਦੇ ਵਿੱਚ ਆਉਂਦਾ ਹੀ ਨਹੀਂ। ਹਾਂ, ਉਹ ਲਿਪਤ। ਇਹ ਜਿਹੜਾ ਸਚਿਆਰ ਹੈ ਨਾ, ਅੱਗੇ ਇਹਦੀ ਕਹਾਣੀ ਆਊਗੀ ਹੁਣ ਗਾਹਾਂ। ਜਿਹੜਾ ਸਚਿਆਰ ਹੈ ਨਾ, ਉਹਦੀ ਕਹਾਣੀ ਚੱਲੂ ਹੁਣ।